ਹੋਈਏ, ਉਹਦੇ ਕਰਕੇ ਉਹ ਬੋਟੌਕਸ ਲੈ ਰਹੇ ਨੇ, ਹੈ ਨਾ, ਇਸ ਤਰ੍ਹਾਂ ਦੇ ਟਰੀਟਮੈਂਟਸ ਲੈ ਰਹੇ ਨੇ ਤਾਂ ਕਿ ਉਹ ਯੰਗ ਦਿਖਣ। ਤਾਂ ਤੁਹਾਨੂੰ ਲੱਗਦਾ ਹੈ ਕਿ ਇਹ ਵੀ ਕਿਤੇ ਨਾ ਕਿਤੇ ਕਾਰਨ ਹੈ ਜਿਹੜੀਆਂ ਅੱਜ ਕੱਲ੍ਹ ਅਸੀਂ ਉਹ ਬਿਮਾਰੀਆਂ ਹੋ ਰਹੀਆਂ ਨੇ ਜਿਨ੍ਹਾਂ ਦਾ ਅਸੀਂ ਕਦੇ ਨਾਮ ਵੀ ਨਹੀਂ ਸੁਣੇ?
ਨਾਮ ਵੀ ਨਹੀਂ ਸੁਣਿਆ।
ਇਹ ਵੀ ਰੀਜ਼ਨ ਲੱਗਦਾ?
ਇਹ ਵੀ ਨੇਚਰ ਨਾਲ ਛੇੜਛਾੜ ਹੈ। ਪਰਮਾਤਮਾ ਨੇ ਕਦੀ ਬੋਟੋਕਸ ਤੇ ਨਹੀਂ ਬਣਾਇਆ ਸੀਗਾ।
ਨਹੀਂ।
ਮੈਂ ਤੁਹਾਨੂੰ ਹੁਣੇ ਕਿਹਾ ਕਿ ਪਰਮਾਤਮਾ ਨੇ ਕਿਹਾ ਅਰਲੀ ਮਾਰਨਿੰਗ ਉੱਠ, ਇਬਾਦਤ ਕਰ, ਪਾਠ ਕਰ, ਤੜਕੇ ਉੱਠ। ਕਹਿੰਦੇ ਜਿਹੜਾ ਬੰਦਾ ਤੜਕੇ ਉੱਠਦਾ ਉਹਦੀ ਜ਼ਿੰਦਗੀ 'ਚ ਤੜਕਾ ਲੱਗ ਜਾਂਦਾ। ਤੇ ਜਦੋਂ ਅਸੀਂ ਉੱਠਣਾ ਹੀ 9-10 ਵਜੇ, ਫਿਰ ਅਸੀਂ ਬੁੱਢੇ ਹੀ ਹੋਣਾ। ਸੌਂਦੇ ਕਿੰਨੇ ਵਜੇ ਆ? ਪਾਰਟੀਆਂ ਕਰਦੇ ਆ 2 ਵਜੇ, 3 ਵਜੇ, 4 ਵਜੇ। ਜਿਹੜਾ ਵਕਤ ਪਰਮਾਤਮਾ ਨੇ ਉੱਠਣ ਦਾ ਮੁਕਰਰ ਕੀਤਾ ਸੀਗਾ, ਅਫਸੋਸ ਅਸੀਂ ਉਸ ਵਕਤ ਸੋਣਾ ਸ਼ੁਰੂ ਕਰਤਾ।
ਉਦੋਂ ਅਸੀਂ ਸੋ ਰਹੇ।
ਅਸੀਂ ਸ੍ਰਿਸ਼ਟੀ ਨੂੰ, ਅਸੀਂ ਕਾਇਨਾਤ ਨੂੰ ਉਲਟਾ ਚਲਾਉਣਾ ਸ਼ੁਰੂ ਕਰਤਾ। ਰੱਬ ਨੇ ਦਿਨ ਰਾਤ ਇਸ ਕਰਕੇ ਬਣਾਏ ਸੀ, ਦਿਨੇ ਅਸੀਂ ਕੰਮ ਕਰ ਸਕੀਏ, ਰਾਤ ਨੂੰ ਅਸੀਂ ਆਰਾਮ ਕਰ ਸਕੀਏ। ਪਿੰਡਾਂ ਦੇ ਵਿੱਚ ਤੁਸੀਂ ਦੇਖੋ, ਅੱਜ ਵੀ 7 7:30 ਵਜੇ ਸਾਰੇ ਸੋ ਜਾਂਦੇ, 5-6 ਵਜੇ ਤੱਕ ਰੋਟੀ ਖਾ ਲੈਂਦੇ ਆ ਤੇ ਸਾਰੇ ਸੋ ਜਾਂਦੇ।
ਇਵਨ 4 ਜਾਂ 5 ਵਜੇ ਉੱਠ ਵੀ ਜਾਂਦੇ ਆ।
ਉੱਠ ਵੀ ਜਾਂਦੇ, 3 ਵਜੇ ਉੱਠ ਜਾਂਦੇ, 2:30 ਵਜੇ ਉੱਠ ਜਾਂਦੇ ਅੱਜ ਵੀ ਪਿੰਡਾਂ ਦੇ ਵਿੱਚ। ਤੇ ਮੈਨੂੰ ਲੱਗਦਾ ਉਹ ਸਭ ਤੋਂ